ਟਨੀ ਜੁਪੀਲਾ ਜਿਹੜਾ ਐਮਪੀ ਹੈ ਉਹਦੇ ਬੇਟੇ ਵੱਲੋਂ ਕਥਾਣਾ ਦੇ ਉੱਤੇ ਜਿੰਪਾ ਧਰਾ ਕੇ ਲੱਤਾਂ ਵਾਲਾ ਤੋੜ ਦਿੱਤੀਆਂ ਗੀਆਂ ਗਾ ਉਹਨਾਂ ਨੂੰ ਮਾਰ ਦਿੱਤਾ ਗਿਆ ਇਹ ਆਪਿ ਆ ਗਏ ਮਿਸ਼ਰਾ ਟੈਣੀ ਨੂੰ ਟਿੱਕਾਂ ਬਿੱਤੀਆਂ ਬਾਰਗੇ ਨੇ ਸਵਾਲ ਨੰਬਰ 1 ਵੀ ਉਹਨੂੰ ਸਜ਼ਾ ਕਿਉਂ ਨਹੀਂ ਦਿੱਤੀ ਸਜ਼ਾਵਾ ਕਿਉਂ ਨਹੀਂ ਦਿੱਤੀਆਂ ਦੂਜਾ ਜਿਹੜਾ ਲਿੱਖਤੀ ਰੂਪ ਦਾ ਵਿੱਚ ਮੈਂਦੀ ਸਰਕਾਰ ਨੇ ਦਿੱਤਾ ਹੈ ਆਦੋਲਨ ਕਰੀ ਕਥਾਣਾ ਦੇ ਉੱਤੇ ਜਿਹੜੇ ਕਰਤੇ ਦੱਦ ਸੀਗੇ ਤੇ ਉਹ ਕਿਉਂ ਨਹੀਂ ਕੈਨਸਲ ਕੀਤੇ ਟਿੱਕਾ ਜਿਹੜਾ ਵੱਡਾ ਮੁੱਦਾ ਐ ਐਨਐਸਪੀ ਦਾ ਐਨਐਸਪੀ ਕਸਾਨਾਂ ਦੀ ਜਿਹੜੀ ਦੇਣੀ ਚਾਹੁੰਦੇ ਸੀ 2022 ਦੇ ਵਿੱਚ ਆਦੇ ਸੀ ਉਹ ਸਹਾਰ ਕਰ ਦਾਂਗੇ ਕਸਾਨੀ ਮਜ਼ਦੂਰੀ ਉਹ ਐਨਐਸਪੀ ਸਾਡੀ ਕਿਉਂ ਓਲਦੀ ਚੌਥਾ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦਾ ਲੱਫਰਾ ਸੀਗਾ ਉਹ ਮਾਮਾ ਕਿਉਂ ਨਹੀਂ ਕੀਤਾ ਤੇ ਕਾਰਪੋਰੇਟ ਘਰਾਣਿਆਂ ਦਾ ਅਬਾਨੀਆਂ ਡਾਨੀਆਂ ਦਾ ਕਰਜ਼ਾ ਮਾਮਾ ਕਿੱਥੇ ਕਰਤਾ ਪੰਜਵਾਂ ਜਿਹੜਾ ਬੇਰਜ਼ਗਾਰੀ ਫੁੱਲੀ ਹੋਈ ਐ ਇਹ ਆ ਵੀ ਕਰਕੇ ਰੋਜ਼ਗਾਰ ਦੇਵਾਂਗੇ ਹਰੋ ਲਿਖੇ ਬੱਚਿਆਂ ਨੂੰ ਰੋਜ਼ਗਾਰ ਦੇਵਾਂਗੇ ਉਹ ਰੋਜ਼ਗਾਰ ਕਿਉਂ ਨਹੀਂ ਮਿਲਿਆ ਤੇ ਨੌਜਵਾਨੀ ਦੇਸ ਦੇ ਵਿੱਚੋਂ ਕੈਨੇਡਾ ਅਫਰੀਕਾ ਵੱਲ ਭੱਜ ਰਹੀ ਹੈ ਤੇ ਦੂਜਾ ਜਿਹੜਾ ਤਾਜ਼ਾ ਹਰ ਇੱਕ ਹਰ ਇੱਕ ਦਾ ਮਸਲਾ ਅਧੋਲਨ ਕਰਨਾ ਰਹਿ ਤਾ ਤੇ ਛੋਟਾ ਵੀ ਹੁਣ ਇਹ ਆ ਵੀ ਤੁਸੀਂ ਪਿੰਡਾਂ ਚ ਆਉਣਾ ਤੁਸੀਂ ਉਹਨਾਂ ਲੋਕਤੰਤਰ ਹੈ ਜਿਹੜੇ ਕਿਸਾਨ ਦਿੱਲੀ ਵੱਲ ਜਾ ਰਹੇ ਸੀ ਕੀ ਉਹ ਇਸ ਧਰਤੀ ਦਾ ਹਿੱਸਾ ਨਹੀਂ ਸੀ ਉਹਨਾਂ ਤੇ ਟੈਰੀਗੇਟ ਕਰਤੇ ਗੱਲ ਗੱਦ ਤੇ ਥੰਦੇ ਗੱਦ ਤੇ ਅੰਦਾਜ਼ ਘਰਤਗਾ ਰਿਕਮੈਂਟ ਚੋਟ ਕਰਨ ਨੂੰ ਪੈਰੀਗੇਟ ਕਿਤੇ ਪਹਿਲਾਂ ਫਿਰ ਖੜੇ ਨਹੀਂ ਤੋਂ ਤਣਕ ਦੇ ਵਿੱਚ ਗੋਲੀ ਮਾਰ ਦਿੱਤੀ ਗਈ ਪ੍ਰਾਈਵੇਟ ਹਥਿਆਰ ਨਾਲ ਤੇ ਪੰਜਾਬ ਦੀ ਧਰਤੀ ਤੇ ਤੇ ਸਾਡਾ ਜਿਹੜਾ ਬਿਰਤਪਾਲ ਕਿਸਾਨ ਲੰਗਰ ਬਤਾ ਰਿਹਾ ਸੀ ਹਰਿਆਣੇ ਦੀ ਪੁਲਸਾ ਕੇ ਉਹਦੇ ਲੱਤਾਂ ਬਾਹਾਂ ਤੋੜਤੀਆਂ ਜਵਾਰੇ ਤੋੜਤੀ ਇੱਕ ਪਟਿਆਲੇ ਜ਼ਿਲ੍ਹੇ ਦਾ ਕਿਸਾਨ 35 ਸਾਲ ਦਾ ਉਹਦੇ ਦੋ ਬੱਚੇ ਨੇ ਅੱਖੂ ਕਹਿੰਦੇ ਖੁਆਏ ਸਿਰ ਤੇ ਬੋਲੀਗਾ ਅੱਖਾਂ ਚ ਲਗਾ ਲੰਗਾ ਉਹ ਮਸਲਤੇ ਕਾਰਵਾਈ ਕਿਉਂ ਨਹੀਂ ਹੋਈ ਹੰਸਰੀ ਠੀਕਾ ਮੰਗਾਉ ਮੰਨਣੀਆਂ ਨਾਮ ਅਟਨੀਆਂ ਵੱਖਰੀ ਗੱਲ ਹੈ ਪਰ ਦੂਜੀ ਗੱਲ ਉਹਨਾਂ ਤੇ ਹੱਤਿਆਚਾਰ ਕਿਉਂ ਕੀਤਾ ਗਿਆ ਸਾਡੇ ਸਵਾਲਾਂ ਦੇ ਤਮਾਮ ਨੇ ਤੇ ਅੱਜ ਪਿੰਡਾਂ ਦੇ ਵਿੱਚ ਤੁਸੀਂ ਲੋਕਾ ਖੋਲੇ ਆ ਰਹੇ ਹੋ ਇੱਕ ਮਿੰਟ ਇੱਕ ਮਿੰਟ ਤੁਸੀਂ ਆਪ ਇੱਥੇ ਆਇਓ ਸਾਡੀ ਵੇਖੋ ਕਿੰਨੀ ਘੇਰਾ ਬੰਦੇ ਕੀਤੀ ਹੈ ਸਾਨੂੰ ਸਵਾਲ ਨਹੀਂ ਕਰ ਸਕਦੇ ਜਦੋਂ ਤੁਸੀਂ ਬੋਟਾਂ ਦੇ ਦਿਨوں ਦੇ ਵਿੱਚ ਅਸੀਂ ਸਾਨੂੰ ਪ੍ਰੋਟਸਟ ਕਰਦੇ ਸਾਡਾ ਰਾਈਟ ਹੈ ਕਿ ਫਾਟੀਆਂ ਉਹ ਜਿਹੜੀਆਂ ਮੰਗਾ ਨੇ ਕਿ ਸਿੱਧੇ ਖੰਡਾਂ ਮਜ਼ਦੂਰਾਂ ਦੀਆਂ ਅੰਤ ਦੀ ਦੇ ਲੋਕਰਣ ਕਿ ਤਾਂ ਫੇਰ ਹੀ ਰਾਜ ਕਰੋਗੇ ਤੇ ਫਾਟੀਆਂ ਮੰਡਾ ਕਿਹੜੀ ਮੰਡੀ ਨਾ ਜਾ ਰਹੀ ਹੈ ਸਾਥੋਂ ਕਿਉਂ ਸੱਟਿਆ ਜਾ ਰਿਹਾ ਹੈ ਅਸੀਂ ਉਹ ਪਿੰਡਾਂ ਦੇ ਲੋਕ ਆ ਸ਼ਹਿਰਾਂ ਦੇ ਲੋਕ ਆ ਜਿੱਥੇ ਇੱਥੇ ਦੁਕਾਨਦਾਰ ਤਫਾਨ ਨਾ ਰਿਹਾ ਤੇ ਫਿਰ ਇੱਥੇ ਰਹੂਗਾ ਕੌਣ ਇਹ ਤੁਹਾਨੂੰ ਦੇ ਸਾਡੇ ਜਵਾਬ ਦਿਓ ਕਿ ਉਹਨਾਂ ਤੇ ਕਾਰਵਾਈ ਕਿਉਂ ਕਿਦੋਂ ਹੋ ਕੇ ਸਾਡੀ ਅੰਮ੍ਰਿਤਸਰ ਖੱਪਾਂ ਦਾ ਰੰਜਬਾਰ ਦਾ ਮਸਲਾ ਸਰਕਾਰ ਦੀ ਜਨਤਾ ਪਾਰਟੀ ਜਿੰਦਾਬਾਦ ਅੱਲ੍ਹਾ ਹੁ ਅਕੀ ਜਿੰਦਾਬਾਦ ਜਿੰਦਾਬਾਦ ਇਸ ਦੇ ਬਹਤ ਕਾਇਦਾ ਬਾਈ ਕਰਾਦਾ ਕਰਾਦਾ ਕਰਾਤਾ ਉਹ ਮਨੀ ਮਨੀਪੁਰ ਦੇ ਬੰਤ ਸਾਧੀਆਂ ਭੈਣਾਂ ਦੇ ਬਿਸਤਰ ਲਾ ਕੇ ਉਹਨਾਂ ਨੂੰ ਪੁਜਾਰਾਂ ਦੇ ਵਿੱਚ ਘਮਾਇਆ ਗਿਆ ਜੁਤੀ ਦੇ ਵਿੱਚ ਜੋ ਵੀ ਅਦਿੱਤਿਆ ਨਾ ਕੀਤੀ ਸਕੌਰ ਉਹਦੇ ਸਾਡਾ ਜੋਪਤੀ ਨਾਲ ਬਲਾਕ ਕਰ ਕਰਕੇ ਫੀਤਾ ਹਟੀਆਂ ਗਈਆਂ ਰੇਡ ਦੀਆਂ ਹੱਟੀਆਂ ਤੋੜੀਆਂ ਗਈਆਂ ਕੀ ਅੱਜ ਹਾਲਾਤ ਕੀ ਆ ਦੱਸੋ ਤੇ ਅੱਜ ਫੋਰਸਾਂ ਧਰਾ ਕੇ ਕੀ ਮੋਟਾ ਟੰਡਾ ਦੇ ਵਿੱਚੋਂ ਪੈਣ ਗਈਆਂ ਦੱਤੋਂ ਆਏ ਫੋਰਸਾਂ ਲਾ ਕੇ ਜਾਂਗਾਂ ਨਾਲ ਪਿਆ ਕੇ ਸਾਡੀ ਢੀਰਾਂ ਬੰਦੀ ਕਰਕੇ ਆਪ ਕੋ ਦੱੱਕੀ ਆਪ ਇਹ ਅੱਜ ਸਵਾਲ ਕਰ ਰਹੇ ਆ ਦੁੱਤੀ ਫਾਤੋ ਹਰ ਦਾ ਮੋਟਾ ਲੈਣੀਆਂ ਆ ਫੋਰਸਾਂ ਲਾ ਕੇ ਮੋਟਾ ਮਿਲ ਗਈ ਅੱਜ ਜੀ ਆਇਆਂ ਨੂੰ ਅੱਜ ਆਸ਼ੀਰਵਾਦ ਕੋਲ ਦਾ ਮਾਈਕ ਵੀ ਖਾੜਾ ਸੰਗੋਤ ਵਿਖਾਣਾ ਕੱਲ ਪਿੰਡਾਂ ਦੇ ਮਾਈਕ ਨੂੰ ਆਉਂਦਾ ਆ ਆਹ ਨਾਲ ਮਾਈਕ ਨੂੰ ਮਾਈਕ ਨੂੰ ਬਹੁਤ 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 ਬਹੁ ਜਿਸਾਨੀ ਪੂਰੀ ਦੁਨੀਆ ਦੇ ਇਤਿਹਾਸ ਸਭ ਤੋਂ ਪਹਿਲਾਂ ਗੱਜਕੇ ਸੱਦੇ ਬਣਾਏ ਗੁਰੂ ਜੀ ਦਾ ਖਾਲਸਾ ਗੁਰੂ ਜੀ ਨੂੰ ਬੋਲੋ ਸੋ ਨਿਹਾਲ ਸਤ ਸ੍ਰੀ ਅਕਾਲ ਹੈ ਬਹੁਤ ਅਰਸੇ ਤੋਂ ਨਾ ਸੁਣ ਰਿਹਾ ਸੋਚ ਰਿਹਾ ਜਦੋਂ ਪਹਿਲਾ ਅੰਦੋਲਨ ਸੀ ਤਾਂ ਜਦੋਂ ਜੀ ਸਾਡੇ ਭਰਾ ਹੰਸ ਰਾਜ ਹੰਸ ਦੀ ਜਦੋਂ ਪਹਿਲਾ ਅੰਦੋਲਨ ਸਾਲ ਦੇ ਸਾਹ ਚੱਲਿਆ ਇੱਕ ਵੀ ਅਪਸ਼ੋਭਤ ਕਿਸਾਨਾਂ ਦੇ ਖਿਲਾਫ ਕਿਸਾਨੀ ਦੇ ਖਿਲਾਫ ਪੰਜਾਬ ਦੇ ਖਿਲਾਫ ਪੰਜਾਬੀਅਤ ਦੇ ਖਿਲਾਫ ਬੋਲਿਆ ਹੋਵੇ ਤਾਂ ਮੇਰੀ ਜ਼ੁਬਾਨ ਅੱਜ ਵੀ ਵੱਜੇ ਮੇਰੀ ਸੁਣ ਲੋ ਬੜੀ ਪੇਸ਼ੀ ਸੁਣਨਾ ਜਿਹੜੀ ਰਲਤ ਗੱਲ ਹੋਈ ਹੈ ਉਹ ਰਲਤ ਗੱਲ ਹੈ ਜਿਹੜੇ ਤੁਸੀਂ ਸਨਾਲ ਉਠਾਏ ਆ ਜ਼ੁਲਮ ਚਾਹੇ ਭਾਈ ਕਰੇ ਜਾਂ ਕੋਈ ਕਰੇ ਜ਼ੁਲਮ ਜ਼ੁਲਮ ਜਿਸ ਕੋਤੇ ਵੀ ਜ਼ਿਆਦਤੀ ਹੋਈ ਹੈ ਉਹਦੇ ਤੁਹਾਡਾ ਵੀਰ ਜਦੋਂ ਕੋ ਨੂਮਿਤ ਹੋਈ ਹੈ ਥੋੜੀ ਚੁੱਕਦੀ ਜੋ ਬਣਿਆ ਹਮੇਸ਼ਾ ਤੁਹਾਡੀ ਗੱਲ ਕੀਤੀ ਆ ਚਾਹੇ ਪੱਤਾ ਪੱਤਾ ਸਿੰਘਾਂ ਦਾ ਵੈਰੀ ਦੀ ਗੱਲ ਹੋਵੇ ਚਾਹੇ ਅੰਦੋਲਨ ਦੀ ਗੱਲ ਹੋਵੇ ਤੁਹਾਡਾ ਭਰਾ ਭਾਵੇਂ ਤੁਸੀਂ ਮੈਨੂੰ ਸਭ ਤੋਂ ਜ਼ਿਆਦਾ ਗਾਲਾਂ ਕੱਢਦੇ ਸੀ ਤੇਰੇ ਪੁੱਤਰੇ ਇਹ ਨਹੀਂ ਦੇਖੀਂ ਸੁਣ ਲੈ ਅੰਦੋਲਨ ਪੀੜੇ ਅੰਦੋਲਨ ਦੀ ਗੱਲ ਹੈ ਕਿਤਨੀ ਰੋਜ਼ ਮੈਂ ਰਾਸ਼ਨ ਭੇਜਦਾ ਸੀ ਜੇ ਕੋਈ ਸੱਚ ਸੁਣੋ ਹੈ ਤੇ ਬੰਦੇ ਜੀਵੇ ਆ ਉਹਨਾਂ ਨੂੰ ਕੁਝ ਦੇਣਾ ਤੁਸੀਂ ਮੈਂ ਕੋਤਾਂ ਚ ਪੜਿਆ ਤੁਹਾਡਾ ਖਾ ਕੇ ਪੜਿਆ ਮੈਂ ਖੇਤ ਮਜ਼ਦੂਰ ਦਾ ਪੁੱਤਰ ਐ ਬੇਟਾ ਅਰਜਨ ਸਿੰਘ ਮੇਰੇ ਸਰਦਾਰ ਅਰਜਨ ਸਿੰਘ ਦਾ ਮੈਂ ਪੁੱਤਰ ਆਂ ਭਰਾਵੇ ਜੋ ਜੋ ਤੁਹਾਡੇ ਸਵਾਲ ਆ ਉਹਨਾਂ ਦੀ ਜਵਾਬ ਇਹ ਬਸ ਮੈਂ ਇੱਕੋ ਹੀ